ਸੰਗਰੂਰ ਜੇਲ੍ਹ ਤੋਂ ਵੱਡੀ ਖਬਰ ਹੈ। ਸੰਗਰੂਰ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੇ ਵਿਚਾਲੇ ਖੂਨੀ ਝੜਪ ਹੋਈ ਹੈ। ਇੱਕ ਧਿਰ ਨੇ ਦੂਜੀ ਧਿਰ ਦੇ ਉੱਤੇ ਕਟਰ ਦੇ ਨਾਲ ਹਮਲਾ ਕੀਤਾ ਹੈ। ਖਬਰ ਅਪਡੇਟ ਹੋਈ ਹੈ ਔਰ ਸਾਡੇ ਕੋਲ ਇਸ ਸਮੇਂ ਅਹਿਮ ਜਾਣਕਾਰੀ, ਦੋ ਧਿਰਾਂ ਦੇ ਵਿਚਾਲੇ ਝੜਪ ਔਰ ਇੱਕ ਧਿਰ ਦੇ ਵੱਲੋਂ ਕਟਰ ਦੇ ਨਾਲ ਦੂਜੀ ਧਿਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਇਸ ਖੂਨੀ ਝੜਪ ਦੇ ਵਿੱਚ ਦੋ ਕੈਦੀਆਂ ਦੀ ਮੌਤ ਹੋ ਗਈ ਹੈ ਔਰ ਝੜਪ ਦੇ ਵਿੱਚ ਜ਼ਖਮੀ ਹੋਏ ਚਾਰ ਕੈਦੀਆਂ ਦੇ ਵਿੱਚੋਂ ਦੋ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਚਾਰੇ ਕੈਦੀਆਂ ਨੂੰ ਹਸਪਤਾਲ 'ਚ ਸ਼ਿਫਟ ਕੀਤਾ ਗਿਆ ਸੀ। ਕਾਬਲੇ ਗੌਰ ਹੈ ਕਿ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਸਿਮਰਨਜੀਤ ਸਿੰਘ ਉਰਫ ਜੁਝਾਰ ਨੇ ਆਪਣੇ 8 ਸਾਥੀਆਂ ਦੇ ਨਾਲ ਮਿਲ ਕੇ ਮੁਹੰਮਦ ਹਾਰਿਸ਼ ਤੇ ਹਮਲਾ ਕਰ ਦਿੱਤਾ ਔਰ ਇਸ ਵਿਚਾਲੇ ਜਿਹੜੇ ਦੋ ਕੈਦੀ ਨੇ ਉਹਨਾਂ ਦੀ ਮੌਤ ਹੋਈ ਹੈ। ਸਿਮਰਨਜੀਤ ਸਿੰਘ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਉਰਫ ਜੁਝਾਰ ਨੇ ਆਪਣੇ 8 ਸਾਥੀਆਂ ਨਾਲ ਮਿਲ ਕੇ ਇਹ ਕਿਹਾ ਜਾ ਰਿਹਾ ਕਿ ਹਮਲਾ ਕੀਤਾ ਗਿਆ। ਮੁਹੰਮਦ ਹਾਰਿਸ਼ ਤੇ ਇੱਕ ਹੋਰ ਗੈਂਗਸਟਰ ਹੈ, ਉਸ ਦੇ ਉੱਤੇ ਹਮਲਾ ਕੀਤਾ ਗਿਆ ਸੀ। ਸਿਮਰਨਜੀਤ ਸਿੰਘ ਜੋ ਦੱਸਿਆ ਜਾ ਰਿਹਾ ਹੈ ਇਹ ਅੰਮ੍ਰਿਤਸਰ ਦੇ ਨਾਲ ਤਾਲੁਕ ਰੱਖਦਾ ਹੈ। ਮੁਹੰਮਦ ਹਾਰਿਸ਼ ਜੋ ਕਿ ਮਲੇਰਕੋਟਲਾ ਦਾ ਤੇ ਧਰਮਿੰਦਰ ਸਿੰਘ ਜਿਹੜਾ ਉੱਥੇ ਬੰਦ ਸੀ, ਉਹ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ। ਸੰਗਰੂਰ ਜੇਲ੍ਹ ਦੇ ਵਿੱਚ ਇਹ ਝੜਪ ਹੋਈ ਹੈ। ਤੇ ਜਿਹੜੇ ਮਰਨ ਵਾਲੇ ਦੋਵੇਂ ਦੱਸੇ ਜਾ ਰਹੇ ਨੇ ਕੈਦੀ, ਉਹਨਾਂ ਦੇ ਵਿੱਚ ਇੱਕ ਹੈ ਹਾਰਿਸ਼, ਮੁਹੰਮਦ ਹਾਰਿਸ਼ ਤੇ ਦੂਜਾ ਧਰਮਿੰਦਰ ਸਿੰਘ। ਇਹ ਦੋਵੇਂ ਡੈੱਡ ਨੇ ਜਿਨ੍ਹਾਂ ਦੇ ਉੱਤੇ ਕਟਰ ਦੇ ਨਾਲ ਹਮਲਾ ਕੀਤਾ ਗਿਆ ਸੀ। ਤਾਂ ਪੂਰੇ ਮਾਮਲੇ ਦੇ ਵਿੱਚ ਹੁਣ ਜੋ ਨਿਕਲ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ, ਸੰਗਰੂਰ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੇ ਵਿਚਾਲੇ ਖੂਨੀ ਝੜਪ ਹੋਈ ਹੈ। ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ ਤੇ ਇਲਜ਼ਾਮ ਹੈ ਕਿ ਇੱਕ ਗੈਂਗਸਟਰ ਹੈ ਸਿਮਰਨਜੀਤ ਸਿੰਘ ਔਰ ਸਿਮਰਨਜੀਤ ਸਿੰਘ ਜੋ ਕਿ ਅੰਮ੍ਰਿਤਸਰ ਦੇ ਨਾਲ ਤਾਲੁਕ ਰੱਖਦਾ, ਉਸਨੇ ਆਪਣੇ 8 ਸਾਥੀਆਂ ਦੇ ਨਾਲ ਮਿਲ ਕੇ ਮੁਹੰਮਦ ਹਾਰਿਸ਼ ਔਰ ਧਰਮਿੰਦਰ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਔਰ ਇਸ ਹਮਲੇ ਦੇ ਵਿੱਚ ਮੁਹੰਮਦ ਹਾਰਿਸ਼ ਤੇ ਜਿਹੜੇ ਧਰਮਿੰਦਰ ਸਿੰਘ ਹੈ, ਦੋਵਾਂ ਦੀ ਮੌਤ ਹੋ ਗਈ। ਮੁਹੰਮਦ ਹਾਰਿਸ਼ ਇਹ ਮਲੇਰਕੋਟਲਾ ਦਾ ਰਹਿਣ ਵਾਲਾ ਸੀ ਔਰ ਦੂਜੇ ਪਾਸੇ ਧਰਮਿੰਦਰ ਸਿੰਘ ਕਾਲਿਆਂ ਪਿੰਡ ਦਾ ਰਹਿਣ ਵਾਲਾ ਸੀ। ਜੇਲ੍ਹ ਸਟਾਫ ਨੇ ਦੋਵੇਂ ਧਿਰਾਂ ਨੂੰ ਵੱਖ-ਵੱਖ ਕੀਤਾ ਤੇ ਫਿਰ ਜਿਹੜੇ ਇੰਜਰਡ ਸੀਗੇ, ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਨੂੰ ਹਸਪਤਾਲ ਸੰਗਰੂਰ ਪਹੁੰਚਾਇਆ ਗਿਆ, ਜਿੱਥੇ ਡਾਕਟਰਸ ਨੇ ਮੁਹੰਮਦ ਹਾਰਿਸ਼ ਅਤੇ ਧਰਮਿੰਦਰ ਸਿੰਘ ਨੂੰ ਡੈੱਡ ਡਿਕਲੇਅਰ ਕਰ ਦਿੱਤਾ, ਯਾਨੀ ਕਿ ਉਹ ਉਸ ਸਮੇਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ ਜਦੋਂ ਤੱਕ ਹਸਪਤਾਲ ਪ੍ਰਸ਼ਾਸਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦਾ, ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਹਸਪਤਾਲ ਲੈ ਕੇ ਪਹੁੰਚਦਾ। ਤਾਂ ਬਹੁਤ ਅਹਿਮ ਖਬਰ ਹੈ ਕਿਉਂਕਿ ਜਿਸ ਤਰੀਕੇ ਨਾਲ ਘਟਨਾਕ੍ਰਮ ਵਾਪਰਿਆ ਹੈ ਔਰ ਜੇਲ੍ਹਾਂ ਦੇ ਅੰਦਰ ਕੀ ਵਾਕਈ ਹੀ ਇਸ ਤਰੀਕੇ ਨਾਲ ਕੈਦੀ ਆਪਸ ਦੇ ਵਿੱਚ ਖਾਰ ਖਾਂਦੇ ਨੇ, ਧਿਰਾਂ ਬਣੀਆਂ ਹੋਈਆਂ ਨੇ, ਕਿ ਉੱਥੇ ਗੁੱਟ ਬਣੇ ਹੋਏ ਨੇ, ਕਿ ਇੱਕ ਦੂਜੇ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਸ ਦੇ ਵਿੱਚ ਇੱਕ ਹੋਰ ਵੀ ਅਹਿਮ ਗੱਲ ਇਹ ਹੈ ਕਿ ਕਟਰ ਕਿਵੇਂ ਪਹੁੰਚ ਗਿਆ ਜੇਲ੍ਹ ਦੇ ਅੰਦਰ, ਕਟਰ ਕਿਸ ਨੇ ਮੁਹੱਈਆ ਕਰਵਾ ਦਿੱਤਾ, ਕਿ ਜਿਹੜਾ ਸਿਮਰਨਜੀਤ ਸਿੰਘ ਹੈ ਉਸਦੇ ਕੋਲ ਕਟਰ ਕਿਵੇਂ ਪਹੁੰਚ ਗਿਆ ਜਿਸ ਦੇ ਨਾਲ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ, ਕਿ ਜੇਲ੍ਹ ਪ੍ਰਸ਼ਾਸਨ ਦਾ ਕੋਈ ਸ਼ਖਸ ਹੈ ਜਿਸ ਦੇ ਜ਼ਰੀਏ ਉੱਥੇ ਤੱਕ ਕਟਰ ਪਹੁੰਚ ਗਿਆ ਸਿਮਰਨਜੀਤ ਸਿੰਘ ਤੱਕ, ਜਿਸ ਦੇ ਉੱਤੇ ਇਲਜ਼ਾਮ ਹੈ ਕਿ ਜਿਸ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਮੁਹੰਮਦ ਹਾਰਿਸ਼ ਅਤੇ ਧਰਮਿੰਦਰ ਸਿੰਘ ਦਾ ਕਤਲ ਕਰ ਦਿੱਤਾ। ਇਹ ਵੀ ਦੋਵੇਂ ਜੇਲ੍ਹ ਦੇ ਵਿੱਚ ਹੀ ਬੰਦ ਸੀ। ਦੋਵੇਂ ਧਿਰਾਂ ਦੇ ਵਿਚਾਲੇ ਲਾਗ ਡਾਟ ਤਾਂ ਲਾਜ਼ਮੀ ਤੌਰ ਤੇ ਹੋਏਗੀ। ਫਿਰ ਸਿਮਰਨਜੀਤ ਨੇ ਆਪਣੇ 8 ਸਾਥੀਆਂ ਦੇ ਨਾਲ ਮਿਲ ਕੇ ਧਰਮਿੰਦਰ ਅਤੇ ਮੁਹੰਮਦ ਹਾਰਿਸ਼ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਸ ਹਮਲੇ ਦੇ ਵਿੱਚ 4 ਲੋਕ ਜ਼ਖਮੀ ਹੋ ਗਏ। ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਸਟਾਫ ਦੇ ਮੈਂਬਰ ਨੇ, ਅਧਿਕਾਰੀ ਨੇ, ਉਹ ਪਹੁੰਚੇ, ਉਹਨਾਂ ਨੇ ਵੱਖ-ਵੱਖ ਕਰਵਾਇਆ ਦੋਵੇਂ ਧਿਰਾਂ ਨੂੰ, ਪਰ ਫਿਰ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਵੱਖ ਕਰ ਦਿੱਤਾ ਗਿਆ। ਜਿਹੜੇ ਜ਼ਖਮੀ ਸੀ ਉਹਨਾਂ ਨੂੰ ਚੁੱਕ ਕੇ ਹਸਪਤਾਲ ਟੀਮ ਲੈ ਕੇ ਪਹੁੰਚੀ ਜੇਲ੍ਹ ਦੀ, ਜੇਲ੍ਹ ਪ੍ਰਸ਼ਾਸਨ ਦੀ, ਪਰ ਉੱਥੇ ਡਾਕਟਰਾਂ ਦੇ ਵੱਲੋਂ 2 ਜਿਹੜੇ ਕੈਦੀ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਜੇਲ੍ਹ ਦੇ ਵਿੱਚ ਮਰਡਰ ਦੀ ਇਹ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ 2 ਕੈਦੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ 4 ਜ਼ਖਮੀ ਹੋਏ ਨੇ। ਟੋਟਲ 2 ਦੀ ਮੌਤ ਹੋ ਗਈ, 2 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਟੋਟਲ 4 ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਤੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ 2 ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, 2 ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ MLR ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਡੈਡ ਸੀ, ਕਿਹੜੇ ਕਿਹੜੇ ਉਹਨੇ ਉਹ?
ਹਰਸ਼ ਤੇ ਧਰਮਿੰਦਰ ਨਾਮ ਦੇ 2 ਪੇਸ਼ੈਂਟ ਸੀਗੇ ਜਿਹੜੇ ਬਰੋਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ ਉਹਨਾਂ ਦੇ ਕਿੰਨੇ, ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੇ?
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ, ਕੋਈ ਸ਼ਾਰਪ ਵੈਪਨ ਵਗੈਰਾ?
ਸ਼ਾਰਪ।
ਚਰਨਜੀਤ ਕੌਸ਼ਲ ਸਾਡੇ ਨਾਲ ਜੁੜ ਰਹੇ ਨੇ ਇਸ ਸਮੇਂ ਫੋਨ ਲਾਈਨ ਦੇ ਉੱਤੇ। ਚਰਨਜੀਤ, ਕੀ ਕੁਝ ਹੋਰ ਜਾਣਕਾਰੀ ਤੁਹਾਡੇ ਕੋਲ ਇਸ ਪੂਰੇ ਮਾਮਲੇ 'ਚ?
ਤਾਂ ਬਿਲਕੁਲ ਗੌਰਵ, ਵੱਡਾ ਹਮਲਾ ਹੋਇਆ, ਪਰ ਹਮਲਾ ਇੰਨਾ ਕਿ ਭਿਆਨਕ ਹੈ ਕਿ ਸਰੀਰ ਦੇ ਇਕੱਲੇ ਇਕੱਲੇ ਅੰਗ ਦੇ ਉੱਪਰ ਜਿਹੜਾ ਹੈਗਾ ਗੈਂਗਸਟਰਾਂ ਦੇ ਵੱਲੋਂ, ਗੈਂਗਸਟਰ ਸਿਮਰਨਜੀਤ ਸਿੰਘ ਦੇ ਵੱਲੋਂ 8 ਸਾਥੀਆਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਮਲਾ ਇੰਨਾ ਕਿ ਭਿਆਨਕ ਸੀ ਕਿ ਜਦੋਂ ਡਾਕਟਰ ਦੇ ਕੋਲ ਜਿਹੜੇ ਹੈਗੇ ਨੇ ਜ਼ਖਮੀ ਪਹੁੰਚੇ ਤਾਂ ਨਾਲ ਦੀ ਨਾਲ ਜਿਹੜੀ ਹੈਗੀ ਆ ਡਾਕਟਰ ਨੇ ਉਹਨਾਂ ਨੂੰ ਮ੍ਰਿਤਕ ਜਿਹੜਾ ਘੋਸ਼ਿਤ ਆ ਉਹ ਕਰਤਾ। ਤਾਂ ਜਿਹੜੇ ਦੋ ਨੌਜਵਾਨ ਹੋਰ ਨੇ ਜਿਨ੍ਹਾਂ ਦਾ ਨਾਮ ਗਗਨਦੀਪ ਸਿੰਘ ਅਤੇ ਮੁਹੰਮਦ ਸਹਿਬਾਗ ਆ, ਹਾਲਤ ਉਹਨਾਂ ਦੀ ਵੀ ਇੰਨੀ ਜ਼ਿਆਦਾ ਖਰਾਬ ਆ, ਉਹਨਾਂ ਦੇ ਵੀ ਸਰੀਰ ਦੇ ਉੱਪਰ ਇੰਨੇ ਕੁ ਜ਼ਖਮ ਨੇ ਕਿ ਸੰਗਰੂਰ ਹਸਪੀਟਲ ਦੀ ਬਜਾਏ ਉਹਨਾਂ ਨੂੰ ਪਟਿਆਲੇ ਹਸਪੀਟਲ ਜਿਹੜਾ ਹੈਗਾ ਡਾਕਟਰਾਂ ਦੇ ਵੱਲੋਂ ਜਿਹੜਾ ਰੈਫਰ ਕਰ ਦਿੱਤਾ ਗਿਆ। ਤਾਂ ਬੜੇ ਜ਼ਿਆਦਾ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਉੱਠ ਰਹੇ ਨੇ ਕਿ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਦੇ ਅੰਦਰ ਉਹਨਾਂ ਦੇ ਹੁੰਦੇ ਹੋਏ ਜੇਲ੍ਹ ਦੇ ਅੰਦਰ ਇਦਾਂ ਦਾ ਹਥਿਆਰ ਕਿਵੇਂ ਪਹੁੰਚ ਗਿਆ, ਇੱਕ ਕਟਰ ਨਾਲ ਤੇਜ਼ਧਾਰ ਹਥਿਆਰ ਕਿਵੇਂ ਕਿਸ ਤਰੀਕੇ ਨਾਲ ਪਹੁੰਚ ਗਏ, ਜਿਨ੍ਹਾਂ ਦੇ ਨਾਲ 8 ਗੈਂਗਸਟਰ, 8 ਲੋਕਾਂ ਨੇ ਜਿਹੜਾ ਹੈਗਾ ਰਲ ਕੇ, 8 ਲੋਕਾਂ ਦੇ ਨਾਲ ਜਿਹੜਾ ਹੈਗਾ ਰਲ ਕੇ ਇੱਕ ਗੈਂਗਸਟਰ ਦੇ ਵੱਲੋਂ ਵੱਡਾ ਹਮਲਾ ਕਰ ਦਿੱਤਾ ਗਿਆ। ਅਗਰ ਉਹ ਜਿਹੜੇ ਜੇਲ੍ਹ ਅਧਿਕਾਰੀ ਨਾ ਮੌਕੇ ਦੇ ਉੱਪਰ ਪਹੁੰਚਦੇ ਜਾਂ ਨਾ ਛੁੱਟ ਪਹੁੰਚਦੇ ਤਾਂ ਹੋ ਸਕਦਾ ਜਿਹੜੇ 4 ਦੇ 4 ਨੌਜਵਾਨ ਸੀ ਜਿਨ੍ਹਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹ ਚਾਰਾਂ ਦੇ ਚਾਰਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਭਿਅੰਕਰ ਆਪਾਂ ਹਮਲਾ ਕਹਿ ਸਕਦੇ ਹਾਂ, ਗੁੰਡਾ ਰਾਜ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਅੰਦਰ ਜਿਹੜਾ ਹੋ ਗਿਆ, ਕਿਉਂਕਿ ਜੇਲ੍ਹ ਦੇ ਅੰਦਰ ਹਥਿਆਰ ਪਹੁੰਚਣੇ ਬਹੁਤ ਵੱਡੇ ਜਿਹੜਾ ਸਵਾਲ ਆ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਖੜੇ ਕਰ ਰਹੇ ਆ। ਬਾਕੀ ਜਿਹੜੇ ਦੋ ਨੌਜਵਾਨ ਨੇ ਕਿਤੇ ਨਾ ਕਿਤੇ ਇਸ ਵਕਤ ਉਹਨਾਂ ਨੂੰ ਪਟਿਆਲਾ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਹਾਲਤ ਉਹਨਾਂ ਦੀ ਵੀ ਗੌਰਵ ਹੈਗੀ ਜਿਹੜੀ ਕਾਫੀ ਗੰਭੀਰ ਦੱਸੀ ਜਾ ਰਹੀ ਆ।
ਠੀਕ ਹੈ, ਤਾਂ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਕੁਝ ਤਸਵੀਰਾਂ ਵੀ ਸਾਡੇ ਤੱਕ ਪਹੁੰਚੀਆਂ ਨੇ, News18 ਦਿਖਾ ਰਿਹਾ ਆਪਣੇ ਦਰਸ਼ਕਾਂ ਨੂੰ। ਔਰ ਦੋ ਕੈਦੀ ਜ਼ਖਮੀ ਹੋਏ ਨੇ ਔਰ ਜਦਕਿ ਦੋ ਕੈਦੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਮੁਹੰਮਦ ਹਾਰਿਸ਼ ਤੇ ਨਾਲ ਹੀ ਧਰਮਿੰਦਰ ਸਿੰਘ, ਇਹ ਦੋ ਨੇ ਜਿਨ੍ਹਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਹਸਪਤਾਲ ਪ੍ਰਸ਼ਾਸਨ ਲੈ ਕੇ ਪਹੁੰਚਿਆ ਉੱਥੇ ਕੈਦੀਆਂ ਨੂੰ ਜਿਹੜੇ ਜ਼ਖਮੀ ਹੋਏ ਨੇ ਔਰ ਹਫੜਾ ਦਫੜੀ ਵਾਲਾ ਮਾਹੌਲ ਉਸ ਸਮੇਂ ਪੂਰਾ ਨਜ਼ਰ ਆ ਰਿਹਾ ਸੀ ਜਦੋਂ ਹਸਪਤਾਲ ਲੈ ਕੇ ਪਹੁੰਚੇ ਜੇਲ੍ਹ ਪ੍ਰਸ਼ਾਸਨ ਇਹਨਾਂ ਜ਼ਖਮੀ ਕੈਦੀਆਂ ਨੂੰ। ਤਾਂ ਦੋ ਧਿਰਾਂ ਦੇ ਵਿਚਾਲੇ ਆਪਸ ਵਿੱਚ ਝੜਪ ਹੋਈ ਹੈ, ਪਰ ਸਵਾਲ ਬਹੁਤ ਸਾਰੇ ਉੱਠਦੇ ਨੇ ਕਿ ਜੇਲ੍ਹ ਦੇ ਅੰਦਰ ਕਿਸੇ ਕੈਦੀ ਦੇ ਕੋਲ ਕਟਰ ਕਿਵੇਂ ਪਹੁੰਚ ਗਿਆ, ਇੰਨਾ ਤੇਜ਼ਧਾਰ ਹਥਿਆਰ ਕਿਵੇਂ ਪਹੁੰਚ ਗਿਆ ਉੱਥੇ, ਕਿ ਇੰਨੀ ਜ਼ਬਰਦਸਤ ਝੜਪ ਹੋਈ ਹੈ। ਤਸਵੀਰਾਂ ਦੱਸਣ ਦੇ ਲਈ ਕਾਫੀ ਨੇ ਕਿ ਜਿਹੜੇ ਜ਼ਖਮੀ ਹੋਏ ਨੇ ਕੈਦੀ, ਉਹ ਕਿਸ ਹਾਲਤ ਦੇ ਵਿੱਚ ਨੇ। ਯਾਨੀ ਕਿ ਉੱਥੇ ਇਹ ਜਿਹੜੀ ਪੂਰੀ ਝੜਪ ਦਾ ਕਾਫੀ ਦੇਰ ਤੱਕ ਹੰਗਾਮਾ ਚੱਲਦਾ ਰਿਹਾ ਹੋਵੇਗਾ ਤੇ ਇਸ ਵਿਚਾਲੇ ਜੇਲ੍ਹ ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਦੋਵੇਂ ਧਿਰਾਂ ਨੂੰ ਵੱਖ-ਵੱਖ ਕਰਨ ਦੀ, ਪਰ ਉਸ ਸਮੇਂ ਤੱਕ ਦੋ ਦੀ ਜਾਨ ਦੇ ਉੱਤੇ ਬਣ ਗਈ ਸੀ, ਦੋ ਕੈਦੀਆਂ ਦੀ ਮੌਤ ਹੋ ਚੁੱਕੀ ਸੀ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸੰਗਰੂਰ ਹਸਪਤਾਲ ਲੈ ਕੇ ਪਹੁੰਚਿਆ ਜਦੋਂ ਜੇਲ੍ਹ ਪ੍ਰਸ਼ਾਸਨ, ਉਸ ਸਮੇਂ ਦੀਆਂ ਤਸਵੀਰਾਂ ਨੇ। ਬਹੁਤ ਹਫੜਾ ਦਫੜੀ ਵਾਲਾ ਤੁਹਾਨੂੰ ਮਾਹੌਲ ਨਜ਼ਰ ਆ ਰਿਹਾ ਹੋਵੇਗਾ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਇੱਕ ਤਾਂ ਮਲੇਰਕੋਟਲਾ ਦਾ ਮੁਹੰਮਦ ਹਾਰਿਸ਼ ਰਹਿਣ ਵਾਲਾ ਸੀ, ਇੱਕ ਹੋਰ ਕਾਲਿਆਂ ਪਿੰਡ ਦਾ ਰਹਿਣ ਵਾਲਾ ਸੀ ਧਰਮਿੰਦਰ ਸਿੰਘ, ਜਿਨ੍ਹਾਂ ਦੀ ਮੌਤ ਹੋਈ ਆ। ਔਰ ਇਲਜ਼ਾਮ ਲੱਗ ਰਹੇ ਨੇ ਸਿਮਰਨਜੀਤ ਸਿੰਘ ਦੇ ਉੱਤੇ। ਸਿਮਰਨਜੀਤ ਸਿੰਘ ਅੰਮ੍ਰਿਤਸਰ ਦੇ ਨਾਲ ਤਾਲੁਕ ਰੱਖਦਾ ਹੈ, ਫਿਲਹਾਲ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਸੀ। ਉਸਨੇ ਆਪਣੇ 8 ਸਾਥੀਆਂ ਦੇ ਨਾਲ ਮਿਲ ਕੇ ਦੂਜੀ ਧਿਰ ਦੇ ਉੱਤੇ ਹਮਲਾ ਕਰ ਦਿੱਤਾ। ਕਟਰ ਦੇ ਨਾਲ ਇਹ ਹਮਲਾ ਹੋਇਆ ਔਰ ਇਸ ਤਰੀਕੇ ਨਾਲ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚਰਨਜੀਤ, ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੋਵੇ, ਕਿਉਂਕਿ ਜੇਲ੍ਹ ਦਾ ਮੈਨੂਅਲ ਹੁੰਦਾ ਹੈ ਪੂਰਾ, ਜੇਲ੍ਹ ਦਾ ਸ਼ਡਿਊਲ ਹੁੰਦਾ ਹੈ ਕਿ ਕਦੋਂ ਕੈਦੀ ਕੀ ਕਰਨਗੇ, ਕਦੋਂ ਬੈਰਕ ਤੋਂ ਬਾਹਰ ਆਉਣਗੇ, ਪੂਰਾ ਆਪਾਂ ਜਾਣਦੇ ਹਾਂ ਕਿ ਹੁੰਦਾ ਹੈ ਕਿ ਉਸ ਸਮੇਂ ਆਪਣੀ ਆਪਣੀ ਬੈਰਕ ਦੇ ਵਿੱਚ ਸੀ ਜਾਂ ਇੱਕੋ ਬੈਰਕ ਦੇ ਵਿੱਚ ਕੈਦੀ ਸੀ ਦੋਵੇਂ ਧਿਰਾਂ ਦੇ, ਇਸ ਤਰੀਕੇ ਦੀ ਕੋਈ ਜਾਣਕਾਰੀ ਚਰਨਜੀਤ ਤੁਹਾਡੇ ਕੋਲ ਹੋਵੇ?